ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਇਸ ਵਕਤ ਅਸੀਂ ਜਗਰਾਉਂ ਦੇ ਨਾਲ ਪਿੰਡ ਅਖਾੜੇ ਦੇ ਵਿੱਚ ਖੜੇ ਹਾਂ, ਜਿੱਥੇ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਬਾਇਓਗੈਸ ਪਲਾਂਟ ਨੂੰ ਲੈ ਕੇ ਇੱਕ ਸੰਘਰਸ਼ ਚੱਲ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਕਾਫੀ ਵਾਰ ਜਿਹੜਾ ਪੁਲਿਸ ਨੇ ਇਸ ਸੰਘਰਸ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਨਾਕਾਮ ਰਹੀ। ਅੱਜ ਫਿਰ ਤੜਕਸਾਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਇਸ ਜਿਹੜਾ ਸੰਘਰਸ਼ ਦੇ ਵਿੱਚ ਆਣ ਪੁੱਜੀ ਆ ਔਰ ਦੂਸਰੇ ਪਾਸੇ ਲੋਕ ਵੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਪਿੰਡ ਅਖਾੜਾ ਦੇ ਡੱਲਾ ਚੌਕ ਦੇ ਵਿੱਚ ਧਰਨਾ ਲਾ ਕੇ ਬੈਠੇ ਆ ਔਰ ਪੁਲਿਸ ਤੇ ਲੋਕ ਜਿਹੜੇ ਆ ਫਿਲਹਾਲ ਆਮੋ ਸਾਹਮਣੇ ਹੋਏ ਬੈਠੇ ਨੇ ਤੇ ਸਥਿਤੀ ਕਾਫੀ ਤਣਾਅਪੂਰਵਕ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਲਗਾਤਾਰ ਜਿਹੜਾ ਇਹ ਛੇ ਮਹੀਨੇ ਤੋਂ ਲਗਾਤਾਰ ਇਹ ਧਰਨਾ ਚੱਲ ਰਿਹਾ। ਇਸ ਦੇ ਨਾਲ ਹੀ ਜਗਰਾਉਂ ਦੇ ਨਾਲ ਪਿੰਡ ਭੂੰਦੜੀ ਤੇ ਉੱਥੇ ਵੀ ਇੱਕ ਬਾਇਓਗੈਸ ਪਲਾਂਟ ਨੂੰ ਲੈ ਕੇ ਜਿਹੜਾ ਲਗਾਤਾਰ ਸੰਘਰਸ਼ ਚੱਲ ਰਿਹਾ ਹੈ। ਦੋਵੇਂ ਸੰਘਰਸ਼ ਜਿਹੜੇ ਆ ਉਹ ਜਗਰਾਉਂ ਪੁਲਿਸ ਨਾਲ ਜੁੜੇ ਹੋਏ ਨੇ ਤੇ ਇਸ ਵਕਤ ਜਗਰਾਉਂ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਇਸ ਤੇ ਤਾਇਨਾਤ ਆ। ਦੇ ਨਾਲ ਜਿਹੜੀ ਲੇਡੀਜ਼ ਪੁਲਿਸ ਵੀ ਉਹ ਇੱਥੇ ਮੌਜੂਦ ਆ, ਕਿਉਂਕਿ ਸਥਿਤੀ ਜਿਹੜੀ ਆ ਉਹ ਕਾਫੀ ਤਣਾਅਪੂਰਵਕ ਬਣੀ ਹੋਈ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਮੌਜੂਦ ਆ, ਉੱਥੇ ਨਾਲ ਦੀ ਨਾਲ ਪਿੰਡ ਦੇ ਲੋਕ ਵੀ ਜਿਹੜੇ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਤੇ ਕਿਸਾਨ ਯੂਨੀਅਨ ਦਾ ਇਹ ਵੀ ਆਖਣਾ ਹੈ ਕਿ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਹੋਰ ਕਿਸਾਨ ਆਗੂ ਜਾਂ ਜਿਹੜੇ ਕਿਸਾਨ ਆ ਉਹ ਵੀ ਇੱਥੇ ਜਿਹੜੇ ਪਹੁੰਚ ਰਹੇ ਨੇ ਤੇ ਪੁਲਿਸ ਹੋਰ ਆਉਣ ਦੀ ਵੀ ਕਾਫੀ ਸੰਭਾਵਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਆ, ਉੱਥੇ ਨਾਲ ਦੀ ਨਾਲ ਜਿਹੜੇ ਲੋਕ ਵੀ ਇੱਥੇ ਜੇ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਧਰਨੇ ਦੇ ਉੱਪਰ ਬੈਠੇ ਨੇ ਔਰ ਲਗਾਤਾਰ ਜਿਹੜੀ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਹਾਲਾਤ ਕਿਸ ਦਿਸ਼ਾ ਵੱਲ ਜਾਂਦੇ ਨੇ ਇਹ ਤੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਲੋਕ ਜਿਹੜੇ ਆ ਵੱਡੀ ਗਿਣਤੀ ਵਿੱਚ ਧਰਨੇ ਤੇ ਮੌਜੂਦ ਨੇ। ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਔਰ ਪੁਲਿਸ ਵੱਲੋਂ ਜਿਹੜੇ ਆ ਉਹ ਬੈਰੀਕੇਡ ਲਾਏ ਗਏ ਨੇ। ਤਾਂ ਜਿਹੜੇ ਲੋਕਾਂ ਦੇ ਵਿੱਚ ਇਸ ਗੱਲ ਦਾ ਖੌਫ ਵੀ ਪੈਦਾ ਕੀਤਾ ਜਾ ਰਿਹਾ, ਤਾਂ ਲੋਕ ਵੀ ਜਿਹੜੇ ਆ ਉਹ ਡਟੇ ਹੋਏ ਨੇ ਧਰਨੇ ਦੇ ਉੱਪਰ। ਜਦੋਂ ਅਸੀਂ ਇੱਥੇ ਦੇਖਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਆ, ਤਾਂ ਬਾਹਰਲੇ ਇਲਾਕਿਆਂ ਦੀ ਵੀ ਜਿਹੜੀ ਪੁਲਿਸ ਜਾਂ ਆਈ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੱਡੀ ਗਿਣਤੀ ਵਿੱਚ ਜਿੱਥੇ ਪੁਲਿਸ ਤਾਇਨਾਤ ਆ, ਉੱਥੇ ਲੋਕ ਵੀ ਆ ਜਿਹੜੇ ਉਹ ਡਟੇ ਹੋਏ ਆ, ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਔਰ ਤੜਕਸਾਰ ਹੀ ਜਿਹੜੀ ਇੱਥੇ ਪੁਲਿਸ ਪਹੁੰਚ ਗਈ ਸੀ। ਸਥਿਤੀ ਕਾਫੀ ਤਣਾਅਪੂਰਵਕ ਹੈ। ਹਾਲਾਤ ਕਿੱਧਰ ਨੂੰ ਜਾਂਦੇ ਨੇ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ Ajit WebTV ਤੇ ਜੁੜੇ ਰਹੋ ਸਾਡੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਇਸ ਵਕਤ ਅਸੀਂ ਜਗਰਾਉਂ ਦੇ ਨਾਲ ਪਿੰਡ ਅਖਾੜੇ ਦੇ ਵਿੱਚ ਖੜੇ ਹਾਂ, ਜਿੱਥੇ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਬਾਇਓਗੈਸ ਪਲਾਂਟ ਨੂੰ ਲੈ ਕੇ ਇੱਕ ਸੰਘਰਸ਼ ਚੱਲ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਕਾਫੀ ਵਾਰ ਜਿਹੜਾ ਪੁਲਿਸ ਨੇ ਇਸ ਸੰਘਰਸ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਨਾਕਾਮ ਰਹੀ। ਅੱਜ ਫਿਰ ਤੜਕਸਾਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਇਸ ਜਿਹੜਾ ਸੰਘਰਸ਼ ਦੇ ਵਿੱਚ ਆਣ ਪੁੱਜੀ ਹੈ ਔਰ ਦੂਸਰੇ ਪਾਸੇ ਲੋਕ ਵੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਪਿੰਡ ਅਖਾੜਾ ਦੇ ਡੱਲਾ ਚੌਕ ਦੇ ਵਿੱਚ ਧਰਨਾ ਲਾ ਕੇ ਬੈਠੇ ਆ ਔਰ ਪੁਲਿਸ ਤੇ ਲੋਕ ਜਿਹੜੇ ਆ ਫਿਲਹਾਲ ਆਮੋ ਸਾਹਮਣੇ ਹੋਏ ਬੈਠੇ ਨੇ ਤੇ ਸਥਿਤੀ ਕਾਫੀ ਤਣਾਅਪੂਰਵਕ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਲਗਾਤਾਰ ਜਿਹੜਾ ਇਹ ਛੇ ਮਹੀਨੇ ਤੋਂ ਲਗਾਤਾਰ ਇਹ ਧਰਨਾ ਚੱਲ ਰਿਹਾ। ਇਸ ਦੇ ਨਾਲ ਹੀ ਜਗਰਾਉਂ ਦੇ ਨਾਲ ਪਿੰਡ ਭੂੰਦੜੀ ਤੇ ਉੱਥੇ ਵੀ ਇੱਕ ਬਾਇਓਗੈਸ ਪਲਾਂਟ ਨੂੰ ਲੈ ਕੇ ਜਿਹੜਾ ਲਗਾਤਾਰ ਸੰਘਰਸ਼ ਚੱਲ ਰਿਹਾ। ਇਹ ਦੋਵੇਂ ਸੰਘਰਸ਼ ਜਿਹੜੇ ਆ ਉਹ ਜਗਰਾਉਂ ਪੁਲਿਸ ਨਾਲ ਜੁੜੇ ਹੋਏ ਨੇ ਤੇ ਇਸ ਵਕਤ ਜਗਰਾਉਂ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਇਸ ਤੇ ਤਾਇਨਾਤ ਆ। ਦੇ ਨਾਲ ਜਿਹੜੀ ਲੇਡੀਜ਼ ਪੁਲਿਸ ਵੀ ਉਹ ਇੱਥੇ ਮੌਜੂਦ ਆ, ਕਿਉਂਕਿ ਸਥਿਤੀ ਜਿਹੜੀ ਆ ਉਹ ਕਾਫੀ ਤਣਾਅਪੂਰਵਕ ਬਣੀ ਹੋਈ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਮੌਜੂਦ ਆ, ਉੱਥੇ ਨਾਲ ਦੀ ਨਾਲ ਪਿੰਡ ਦੇ ਲੋਕ ਵੀ ਜਿਹੜੇ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਤੇ ਕਿਸਾਨ ਯੂਨੀਅਨ ਦਾ ਇਹ ਵੀ ਆਖਣਾ ਹੈ ਕਿ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਹੋਰ ਕਿਸਾਨ ਆਗੂ ਜਾਂ ਜਿਹੜੇ ਕਿਸਾਨ ਆ ਉਹ ਵੀ ਇੱਥੇ ਜਿਹੜੇ ਪਹੁੰਚ ਰਹੇ ਨੇ ਤੇ ਪੁਲਿਸ ਹੋਰ ਆਉਣ ਦੀ ਵੀ ਕਾਫੀ ਸੰਭਾਵਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਆ, ਉੱਥੇ ਨਾਲ ਦੀ ਨਾਲ ਜਿਹੜੇ ਲੋਕ ਵੀ ਇੱਥੇ ਜੇ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਧਰਨੇ ਦੇ ਉੱਪਰ ਬੈਠੇ ਨੇ ਔਰ ਲਗਾਤਾਰ ਜਿਹੜੀ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਹਾਲਾਤ ਕਿਸ ਦਿਸ਼ਾ ਵੱਲ ਜਾਂਦੇ ਨੇ ਇਹ ਤੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਲੋਕ ਜਿਹੜੇ ਆ ਵੱਡੀ ਗਿਣਤੀ ਵਿੱਚ ਧਰਨੇ ਤੇ ਮੌਜੂਦ ਨੇ। ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਔਰ ਪੁਲਿਸ ਵੱਲੋਂ ਜਿਹੜੇ ਆ ਉਹ ਬੈਰੀਕੇਡ ਲਾਏ ਗਏ ਨੇ। ਤਾਂ ਜਿਹੜੇ ਲੋਕਾਂ ਦੇ ਵਿੱਚ ਇਸ ਗੱਲ ਦਾ ਖੌਫ ਵੀ ਪੈਦਾ ਕੀਤਾ ਜਾ ਰਿਹਾ, ਤਾਂ ਲੋਕ ਵੀ ਜਿਹੜੇ ਆ ਉਹ ਡਟੇ ਹੋਏ ਨੇ ਧਰਨੇ ਦੇ ਉੱਪਰ। ਜਦੋਂ ਅਸੀਂ ਇੱਥੇ ਦੇਖਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਆ, ਤਾਂ ਬਾਹਰਲੇ ਇਲਾਕਿਆਂ ਦੀ ਵੀ ਜਿਹੜੀ ਪੁਲਿਸ ਜਾਂ ਆਈ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੱਡੀ ਗਿਣਤੀ ਵਿੱਚ ਜਿੱਥੇ ਪੁਲਿਸ ਤਾਇਨਾਤ ਆ, ਉੱਥੇ ਲੋਕ ਵੀ ਆ ਜਿਹੜੇ ਉਹ ਡਟੇ ਹੋਏ ਆ, ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਔਰ ਤੜਕਸਾਰ ਹੀ ਜਿਹੜੀ ਇੱਥੇ ਪੁਲਿਸ ਪਹੁੰਚ ਗਈ ਸੀ। ਸਥਿਤੀ ਕਾਫੀ ਤਣਾਅਪੂਰਵਕ ਹੈ। ਹਾਲਾਤ ਕਿੱਧਰ ਨੂੰ ਜਾਂਦੇ ਨੇ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ Ajit WebTV ਤੇ ਜੁੜੇ ਰਹੋ ਸਾਡੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਇਸ ਵਕਤ ਅਸੀਂ ਜਗਰਾਉਂ ਦੇ ਨਾਲ ਪਿੰਡ ਅਖਾੜੇ ਦੇ ਵਿੱਚ ਖੜੇ ਹਾਂ, ਜਿੱਥੇ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਬਾਇਓਗੈਸ ਪਲਾਂਟ ਨੂੰ ਲੈ ਕੇ ਇੱਕ ਸੰਘਰਸ਼ ਚੱਲ ਰਿਹਾ ਔਰ ਤੁਹਾਨੂੰ ਦੱਸ ਦਈਏ ਕਿ ਕਾਫੀ ਵਾਰ ਜਿਹੜਾ ਪੁਲਿਸ ਨੇ ਇਸ ਸੰਘਰਸ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਨਾਕਾਮ ਰਹੀ। ਅੱਜ ਫਿਰ ਤੜਕਸਾਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਇਸ ਜਿਹੜਾ ਸੰਘਰਸ਼ ਦੇ ਵਿੱਚ ਆਣ ਪੁੱਜੀ ਹੈ ਔਰ ਦੂਸਰੇ ਪਾਸੇ ਲੋਕ ਵੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਪਿੰਡ ਅਖਾੜਾ ਦੇ ਡੱਲਾ ਚੌਕ ਦੇ ਵਿੱਚ ਧਰਨਾ ਲਾ ਕੇ ਬੈਠੇ ਆ ਔਰ ਪੁਲਿਸ ਤੇ ਲੋਕ ਜਿਹੜੇ ਆ ਫਿਲਹਾਲ ਆਮੋ ਸਾਹਮਣੇ ਹੋਏ ਬੈਠੇ ਨੇ ਤੇ ਸਥਿਤੀ ਕਾਫੀ ਤਣਾਅਪੂਰਵਕ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਲਗਾਤਾਰ ਜਿਹੜਾ ਇਹ ਛੇ ਮਹੀਨੇ ਤੋਂ ਲਗਾਤਾਰ ਇਹ ਧਰਨਾ ਚੱਲ ਰਿਹਾ। ਇਸ ਦੇ ਨਾਲ ਹੀ ਜਗਰਾਉਂ ਦੇ ਨਾਲ ਪਿੰਡ ਭੂੰਦੜੀ ਤੇ ਉੱਥੇ ਵੀ ਇੱਕ ਬਾਇਓਗੈਸ ਪਲਾਂਟ ਨੂੰ ਲੈ ਕੇ ਜਿਹੜਾ ਲਗਾਤਾਰ ਸੰਘਰਸ਼ ਚੱਲ ਰਿਹਾ ਹੈ। ਦੋਵੇਂ ਸੰਘਰਸ਼ ਜਿਹੜੇ ਆ ਉਹ ਜਗਰਾਉਂ ਪੁਲਿਸ ਨਾਲ ਜੁੜੇ ਹੋਏ ਨੇ ਤੇ ਇਸ ਵਕਤ ਜਗਰਾਉਂ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਇਸ ਤੇ ਤਾਇਨਾਤ ਆ। ਦੇ ਨਾਲ ਜਿਹੜੀ ਲੇਡੀਜ਼ ਪੁਲਿਸ ਵੀ ਉਹ ਇੱਥੇ ਮੌਜੂਦ ਆ, ਕਿਉਂਕਿ ਸਥਿਤੀ ਜਿਹੜੀ ਆ ਉਹ ਕਾਫੀ ਤਣਾਅਪੂਰਵਕ ਬਣੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਮੌਜੂਦ ਆ, ਉੱਥੇ ਨਾਲ ਦੀ ਨਾਲ ਪਿੰਡ ਦੇ ਲੋਕ ਵੀ ਜਿਹੜੇ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਤੇ ਕਿਸਾਨ ਯੂਨੀਅਨ ਦਾ ਇਹ ਵੀ ਆਖਣਾ ਹੈ ਕਿ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਹੋਰ ਕਿਸਾਨ ਆਗੂ ਜਾਂ ਜਿਹੜੇ ਕਿਸਾਨ ਆ ਉਹ ਵੀ ਇੱਥੇ ਜਿਹੜੇ ਪਹੁੰਚ ਰਹੇ ਨੇ ਤੇ ਪੁਲਿਸ ਹੋਰ ਆਉਣ ਦੀ ਵੀ ਕਾਫੀ ਸੰਭਾਵਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਆ, ਉੱਥੇ ਨਾਲ ਦੀ ਨਾਲ ਜਿਹੜੇ ਲੋਕ ਵੀ ਇੱਥੇ ਜੇ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਧਰਨੇ ਦੇ ਉੱਪਰ ਬੈਠੇ ਨੇ ਔਰ ਲਗਾਤਾਰ ਜਿਹੜੀ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਹਾਲਾਤ ਕਿਸ ਦਿਸ਼ਾ ਵੱਲ ਜਾਂਦੇ ਨੇ ਇਹ ਤੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਲੋਕ ਜਿਹੜੇ ਆ ਵੱਡੀ ਗਿਣਤੀ ਵਿੱਚ ਧਰਨੇ ਤੇ ਮੌਜੂਦ ਨੇ। ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਔਰ ਪੁਲਿਸ ਵੱਲੋਂ ਜਿਹੜੇ ਆ ਉਹ ਬੈਰੀਕੇਡ ਲਾਏ ਗਏ ਨੇ। ਤਾਂ ਜਿਹੜੇ ਲੋਕਾਂ ਦੇ ਵਿੱਚ ਇਸ ਗੱਲ ਦਾ ਖੌਫ ਵੀ ਪੈਦਾ ਕੀਤਾ ਜਾ ਰਿਹਾ, ਤਾਂ ਲੋਕ ਵੀ ਜਿਹੜੇ ਆ ਉਹ ਡਟੇ ਹੋਏ ਨੇ ਧਰਨੇ ਦੇ ਉੱਪਰ। ਜਦੋਂ ਅਸੀਂ ਇੱਥੇ ਦੇਖਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਆ, ਤਾਂ ਬਾਹਰਲੇ ਇਲਾਕਿਆਂ ਦੀ ਵੀ ਜਿਹੜੀ ਪੁਲਿਸ ਜਾਂ ਆਈ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੱਡੀ ਗਿਣਤੀ ਵਿੱਚ ਜਿੱਥੇ ਪੁਲਿਸ ਤਾਇਨਾਤ ਆ, ਉੱਥੇ ਲੋਕ ਵੀ ਆ ਜਿਹੜੇ ਉਹ ਡਟੇ ਹੋਏ ਆ। ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਔਰ ਤੜਕਸਾਰ ਹੀ ਜਿਹੜੀ ਇੱਥੇ ਪੁਲਿਸ ਪਹੁੰਚ ਗਈ ਸੀ। ਸਥਿਤੀ ਕਾਫੀ ਤਣਾਅਪੂਰਵਕ ਹੈ। ਹਾਲਾਤ ਕਿੱਧਰ ਨੂੰ ਜਾਂਦੇ ਨੇ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ Ajit WebTV ਤੇ ਜੁੜੇ ਰਹੋ ਸਾਡੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਇਸ ਵਕਤ ਅਸੀਂ ਜਗਰਾਉਂ ਦੇ ਨਾਲ ਪਿੰਡ ਅਖਾੜੇ ਦੇ ਵਿੱਚ ਖੜੇ ਹਾਂ, ਜਿੱਥੇ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਬਾਇਓਗੈਸ ਪਲਾਂਟ ਨੂੰ ਲੈ ਕੇ ਇੱਕ ਸੰਘਰਸ਼ ਚੱਲ ਰਿਹਾ ਔਰ ਤੁਹਾਨੂੰ ਦੱਸ ਦਈਏ ਕਿ ਕਾਫੀ ਵਾਰ ਜਿਹੜਾ ਪੁਲਿਸ ਨੇ ਇਸ ਸੰਘਰਸ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਨਾਕਾਮ ਰਹੀ। ਅੱਜ ਫਿਰ ਤੜਕਸਾਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਇਸ ਜਿਹੜਾ ਸੰਘਰਸ਼ ਦੇ ਵਿੱਚ ਆਣ ਪੁੱਜੀ ਆ ਔਰ ਦੂਸਰੇ ਪਾਸੇ ਲੋਕ ਵੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਪਿੰਡ ਅਖਾੜਾ ਦੇ ਡੱਲਾ ਚੌਕ ਦੇ ਵਿੱਚ ਧਰਨਾ ਲਾ ਕੇ ਬੈਠੇ ਆ ਔਰ ਪੁਲਿਸ ਤੇ ਲੋਕ ਜਿਹੜੇ ਆ ਫਿਲਹਾਲ ਆਮੋ ਸਾਹਮਣੇ ਹੋਏ ਬੈਠੇ ਨੇ ਤੇ ਸਥਿਤੀ ਕਾਫੀ ਤਣਾਅਪੂਰਵਕ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਲਗਾਤਾਰ ਜਿਹੜਾ ਇਹ ਛੇ ਮਹੀਨੇ ਤੋਂ ਲਗਾਤਾਰ ਇਹ ਧਰਨਾ ਚੱਲ ਰਿਹਾ। ਇਸ ਦੇ ਨਾਲ ਹੀ ਜਗਰਾਉਂ ਦੇ ਨਾਲ ਪਿੰਡ ਭੂੰਦੜੀ ਤੇ ਉੱਥੇ ਵੀ ਇੱਕ ਬਾਇਓਗੈਸ ਪਲਾਂਟ ਨੂੰ ਲੈ ਕੇ ਜਿਹੜਾ ਲਗਾਤਾਰ ਸੰਘਰਸ਼ ਚੱਲ ਰਿਹਾ ਹੈ। ਦੋਵੇਂ ਸੰਘਰਸ਼ ਜਿਹੜੇ ਆ ਉਹ ਜਗਰਾਉਂ ਪੁਲਿਸ ਨਾਲ ਜੁੜੇ ਹੋਏ ਨੇ ਤੇ ਇਸ ਵਕਤ ਜਗਰਾਉਂ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਇਸ ਤੇ ਤਾਇਨਾਤ ਆ। ਦੇ ਨਾਲ ਜਿਹੜੀ ਲੇਡੀਜ਼ ਪੁਲਿਸ ਵੀ ਉਹ ਇੱਥੇ ਮੌਜੂਦ ਆ, ਕਿਉਂਕਿ ਸਥਿਤੀ ਜਿਹੜੀ ਆ ਉਹ ਕਾਫੀ ਤਣਾਅਪੂਰਵਕ ਬਣੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਮੌਜੂਦ ਆ, ਉੱਥੇ ਨਾਲ ਦੀ ਨਾਲ ਪਿੰਡ ਦੇ ਲੋਕ ਵੀ ਜਿਹੜੇ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ ਤੇ ਕਿਸਾਨ ਯੂਨੀਅਨ ਦਾ ਇਹ ਵੀ ਆਖਣਾ ਹੈ ਕਿ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਹੋਰ ਕਿਸਾਨ ਆਗੂ ਜਾਂ ਜਿਹੜੇ ਕਿਸਾਨ ਆ ਉਹ ਵੀ ਇੱਥੇ ਜਿਹੜੇ ਪਹੁੰਚ ਰਹੇ ਨੇ ਤੇ ਪੁਲਿਸ ਹੋਰ ਆਉਣ ਦੀ ਵੀ ਕਾਫੀ ਸੰਭਾਵਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਆ, ਉੱਥੇ ਨਾਲ ਦੀ ਨਾਲ ਜਿਹੜੇ ਲੋਕ ਵੀ ਇੱਥੇ ਜੇ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਧਰਨੇ ਦੇ ਉੱਪਰ ਬੈਠੇ ਨੇ ਔਰ ਲਗਾਤਾਰ ਜਿਹੜੀ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਹਾਲਾਤ ਕਿਸ ਦਿਸ਼ਾ ਵੱਲ ਜਾਂਦੇ ਨੇ ਇਹ ਤੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਲੋਕ ਜਿਹੜੇ ਆ ਵੱਡੀ ਗਿਣਤੀ ਵਿੱਚ ਧਰਨੇ ਤੇ ਮੌਜੂਦ ਨੇ। ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਔਰ ਪੁਲਿਸ ਵੱਲੋਂ ਜਿਹੜੇ ਆ ਉਹ ਬੈਰੀਕੇਡ ਲਾਏ ਗਏ ਨੇ, ਤਾਂ ਜਿਹੜੇ ਲੋਕਾਂ ਦੇ ਵਿੱਚ ਇਸ ਗੱਲ ਦਾ ਖੌਫ ਵੀ ਪੈਦਾ ਕੀਤਾ ਜਾ ਰਿਹਾ, ਤਾਂ ਲੋਕ ਵੀ ਜਿਹੜੇ ਆ ਉਹ ਡਟੇ ਹੋਏ ਨੇ ਧਰਨੇ ਦੇ ਉੱਪਰ। ਜਦੋਂ ਅਸੀਂ ਇੱਥੇ ਦੇਖਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਆ, ਤਾਂ ਬਾਹਰਲੇ ਇਲਾਕਿਆਂ ਦੀ ਵੀ ਜਿਹੜੀ ਪੁਲਿਸ ਜਾਂ ਆਈ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੱਡੀ ਗਿਣਤੀ ਵਿੱਚ ਜਿੱਥੇ ਪੁਲਿਸ ਤਾਇਨਾਤ ਆ, ਉੱਥੇ ਲੋਕ ਵੀ ਆ ਜਿਹੜੇ ਉਹ ਡਟੇ ਹੋਏ ਆ, ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਔਰ ਤੜਕਸਾਰ ਹੀ ਜਿਹੜੀ ਇੱਥੇ ਪੁਲਿਸ ਪਹੁੰਚ ਗਈ ਸੀ। ਸਥਿਤੀ ਕਾਫੀ ਤਣਾਅਪੂਰਵਕ ਹੈ। ਹਾਲਾਤ ਕਿੱਧਰ ਨੂੰ ਜਾਂਦੇ ਨੇ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ Ajit WebTV ਤੇ ਜੁੜੇ ਰਹੋ ਸਾਡੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਇਸ ਵਕਤ ਅਸੀਂ ਜਗਰਾਉਂ ਦੇ ਨਾਲ ਪਿੰਡ ਅਖਾੜੇ ਦੇ ਵਿੱਚ ਖੜੇ ਹਾਂ, ਜਿੱਥੇ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਬਾਇਓਗੈਸ ਪਲਾਂਟ ਨੂੰ ਲੈ ਕੇ ਇੱਕ ਸੰਘਰਸ਼ ਚੱਲ ਰਿਹਾ ਔਰ ਤੁਹਾਨੂੰ ਦੱਸ ਦਈਏ ਕਿ ਕਾਫੀ ਵਾਰ ਜਿਹੜਾ ਪੁਲਿਸ ਨੇ ਇਸ ਸੰਘਰਸ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਨਾਕਾਮ ਰਹੀ। ਅੱਜ ਫਿਰ ਤੜਕਸਾਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਇਸ ਜਿਹੜਾ ਸੰਘਰਸ਼ ਦੇ ਵਿੱਚ ਆਣ ਪੁੱਜੀ ਹੈ ਔਰ ਦੂਸਰੇ ਪਾਸੇ ਲੋਕ ਵੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਪਿੰਡ ਅਖਾੜਾ ਦੇ ਡੱਲਾ ਚੌਕ ਦੇ ਵਿੱਚ ਧਰਨਾ ਲਾ ਕੇ ਬੈਠੇ ਆ ਔਰ ਪੁਲਿਸ ਤੇ ਲੋਕ ਜਿਹੜੇ ਆ ਫਿਲਹਾਲ ਆਮੋ ਸਾਹਮਣੇ ਹੋਏ ਬੈਠੇ ਨੇ ਤੇ ਸਥਿਤੀ ਕਾਫੀ ਤਣਾਅਪੂਰਵਕ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਲਗਾਤਾਰ ਜਿਹੜਾ ਇਹ ਛੇ ਮਹੀਨੇ ਤੋਂ ਲਗਾਤਾਰ ਇਹ ਧਰਨਾ ਚੱਲ ਰਿਹਾ। ਇਸ ਦੇ ਨਾਲ ਹੀ ਜਗਰਾਉਂ ਦੇ ਨਾਲ ਪਿੰਡ ਭੂੰਦੜੀ ਤੇ ਉੱਥੇ ਵੀ ਇੱਕ ਬਾਇਓਗੈਸ ਪਲਾਂਟ ਨੂੰ ਲੈ ਕੇ ਜਿਹੜਾ ਲਗਾਤਾਰ ਸੰਘਰਸ਼ ਚੱਲ ਰਿਹਾ। ਇਹ ਦੋਵੇਂ ਸੰਘਰਸ਼ ਜਿਹੜੇ ਆ ਉਹ ਜਗਰਾਉਂ ਪੁਲਿਸ ਨਾਲ ਜੁੜੇ ਹੋਏ ਨੇ ਤੇ ਇਸ ਵਕਤ ਜਗਰਾਉਂ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਇਸ ਤੇ ਤਾਇਨਾਤ ਆ। ਦੇ ਨਾਲ ਜਿਹੜੀ ਲੇਡੀਜ਼ ਪੁਲਿਸ ਵੀ ਉਹ ਇੱਥੇ ਮੌਜੂਦ ਆ, ਕਿਉਂਕਿ ਸਥਿਤੀ ਜਿਹੜੀ ਆ ਉਹ ਕਾਫੀ ਤਣਾਅਪੂਰਵਕ ਬਣੀ ਹੋਈ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਮੌਜੂਦ ਆ, ਉੱਥੇ ਨਾਲ ਦੀ ਨਾਲ ਪਿੰਡ ਦੇ ਲੋਕ ਵੀ ਜਿਹੜੇ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਤੇ ਕਿਸਾਨ ਯੂਨੀਅਨ ਦਾ ਇਹ ਵੀ ਆਖਣਾ ਹੈ ਕਿ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਹੋਰ ਕਿਸਾਨ ਆਗੂ ਜਾਂ ਜਿਹੜੇ ਕਿਸਾਨ ਆ ਉਹ ਵੀ ਇੱਥੇ ਜਿਹੜੇ ਪਹੁੰਚ ਰਹੇ ਨੇ ਤੇ ਪੁਲਿਸ ਹੋਰ ਆਉਣ ਦੀ ਵੀ ਕਾਫੀ ਸੰਭਾਵਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਆ, ਉੱਥੇ ਨਾਲ ਦੀ ਨਾਲ ਜਿਹੜੇ ਲੋਕ ਵੀ ਇੱਥੇ ਜੇ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਧਰਨੇ ਦੇ ਉੱਪਰ ਬੈਠੇ ਨੇ ਔਰ ਲਗਾਤਾਰ ਜਿਹੜੀ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਹਾਲਾਤ ਕਿਸ ਦਿਸ਼ਾ ਵੱਲ ਜਾਂਦੇ ਨੇ ਇਹ ਤੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਕਾਫੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਅਖਾੜਾ ਦੇ ਡੱਲਾ ਚੌਂਕ ਦੇ ਵਿੱਚ ਲੋਕ ਜਿਹੜੇ ਆ ਵੱਡੀ ਗਿਣਤੀ ਵਿੱਚ ਧਰਨੇ ਤੇ ਮੌਜੂਦ ਨੇ। ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਔਰ ਪੁਲਿਸ ਵੱਲੋਂ ਜਿਹੜੇ ਆ ਉਹ ਬੈਰੀਕੇਡ ਲਾਏ ਗਏ ਨੇ। ਤਾਂ ਜਿਹੜੇ ਲੋਕਾਂ ਦੇ ਵਿੱਚ ਇਸ ਗੱਲ ਦਾ ਖੌਫ ਵੀ ਪੈਦਾ ਕੀਤਾ ਜਾ ਰਿਹਾ, ਤਾਂ ਲੋਕ ਵੀ ਜਿਹੜੇ ਆ ਉਹ ਡਟੇ ਹੋਏ ਨੇ ਧਰਨੇ ਦੇ ਉੱਪਰ।
ਜਦੋਂ ਅਸੀਂ ਇੱਥੇ ਦੇਖਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਆ, ਤਾਂ ਬਾਹਰਲੇ ਇਲਾਕਿਆਂ ਦੀ ਵੀ ਜਿਹੜੀ ਪੁਲਿਸ ਜਾਂ ਆਈ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੱਡੀ ਗਿਣਤੀ ਵਿੱਚ ਜਿੱਥੇ ਪੁਲਿਸ ਤਾਇਨਾਤ ਆ, ਉੱਥੇ ਲੋਕ ਵੀ ਆ ਜਿਹੜੇ ਉਹ ਡਟੇ ਹੋਏ ਆ, ਬੀਬੀਆਂ।